ਸਿਰਜਨਾ। ਅਦਬੀ ਪੱਤਰਿਕਾ ਪ੍ਰੋਗਰਾਮ ਸਿਰਜਨਾ 'ਚ ਆਪ ਸਭ ਦਾ ਸਵਾਗਤ। ਮੈਂ ਹਾਂ ਪ੍ਰਭਜੋਤ। ਅੱਜ ਅਸੀਂ ਜਿਸ ਸ਼ਖਸੀਅਤ ਨਾਲ ਸਾਂਝ ਪਾਉਣ ਜਾ ਰਹੇ ਹਾਂ, ਉਹ ਇੱਕੋ ਵੇਲੇ ਆਰਟ ਫੋਟੋਗ੍ਰਾਫਰ, ਅਦਾਕਾਰ, ਕਵੀ ਤੇ ਚਿੱਤਰਕਾਰ ਨੇ। ਮੇਰੀ ਮੁਰਾਦ ਹੈ ਬੀਬਾ ਬਲਵੰਤ ਤੋਂ। ਬੀਬਾ ਇੱਕ ਸੰਵੇਦਨਸ਼ੀਲ ਕਵੀ ਹੈ ਜੋ ਸ਼ਬਦਾਂ ਨੂੰ ਰੰਗਾਂ ਵਾਂਗ ਕੈਨਵਸ ਤੇ ਸਜਾਉਣ ਦੀ ਬਜਾਏ ਕਲਮ ਨਾਲ ਕਾਗਜ਼ ਤੇ ਸਜਾਉਂਦਾ ਹੈ। ਉਸ ਦੀ ਕਵਿਤਾ ਦੀ ਬਿੰਬ ਵਿਧੀ ਦੀ ਪੇਸ਼ਕਾਰੀ ਉਸ ਦੀ ਵਿਲੱਖਣਤਾ ਹੈ। ਉਹ ਕੁਦਰਤੀ ਬਿੰਬਾਂ ਰਾਹੀਂ ਵੇਦਨਾ ਦੀ ਗਾਥਾ ਨੂੰ ਅਨਿੱਝ ਕਰਕੇ ਆਪਣੇ ਕੈਨਵਸ ਨੂੰ ਅੰਬਰ ਜਿੱਡਾ ਵਿਸ਼ਾਲ ਕਰ ਦਿੰਦਾ ਹੈ। ਬੀਬਾ ਦੀ ਸ਼ਾਇਰੀ ਹਵਾਵਾਂ ਦੀ ਹਿੱਕ ਤੇ ਲਿਖੇ ਸੂਹੇ ਅੱਖਰ ਨੇ। ਚਿੱਤਰਕਾਰੀ ਕਰਦੇ ਹੋਏ ਬੀਬਾ ਨੇ ਕਵਿਤਾ ਨੂੰ ਚਾਹੇ ਕਾਗਜ਼ ਤੇ ਉਤਾਰਿਆ ਤੇ ਆਪ ਕਾਲੇ ਸਾਫੇ 'ਚ ਰਹਿ ਕੇ ਮੁਹੱਬਤ ਦੇ ਫੁੱਲ ਖਿੜਾਏ। ਬੀਬਾ ਦੇ ਅਨੁਸਾਰ ਮੁਹੱਬਤ ਦਾ ਕੋਈ ਰੰਗ ਨਹੀਂ ਹੁੰਦਾ। ਮੁਹੱਬਤ ਰੰਗ ਨਾ ਆਕਾਰ, ਹਰ ਸਮੇਂ ਸਰਸ਼ਾਰ, ਦਿਨ ਨਾ ਰਾਤ, ਬਾਤ ਚੋਂ ਕੱਢੇ ਬਾਤ, ਨਾ ਰੱਬ ਨਾਲ ਯਾਰੀ ਨਾ ਉਸ ਤੋਂ ਇਨਕਾਰੀ, ਨਾ ਕੋਈ ਦੇਸ ਨਾ ਕੋਈ ਵੇਸ, ਹੱਦ ਨਾ ਸਰਹੱਦ, ਇਸ ਦੀ ਕਾਇਨਾਤ ਸਾਰੀ, ਜਾਈਏ ਇਸ ਤੋਂ ਵਾਰੀ। ਬੀਬਾ ਬਲਵੰਤ ਨੇ ਤਕਰੀਬਨ ਸੱਤ ਕਿਤਾਬਾਂ ਪੰਜਾਬੀ ਪਾਠਕਾਂ ਦੀ ਝੋਲੀ ਪਾਈਆਂ। ਉੱਨੀ ਸੌ ਅੱਸੀ 'ਚ ਛਪੀ ਉਸ ਦੀ ਪਹਿਲੀ ਸ਼ਾਇਰੀ ਦੀ ਕਿਤਾਬ ਤੋਂ ਉਸ ਦੇ ਰੰਗਦਾਰ ਹੋਣ ਦਾ ਵੀ ਪਤਾ ਲੱਗਦਾ ਹੈ। ਤੇਰਾ ਇੱਕ ਇੱਕ ਨਕਸ਼ ਉੱਭਰ ਕੇ ਆਇਆ ਹੈ, ਜਦ ਵੀ ਖਾਲੀ ਕੈਨਵਸ ਤੇ ਰੰਗ ਲਾਇਆ ਹੈ। ਤੇ ਆਓ ਸੁਣਦੇ ਹਾਂ ਬੀਬਾ ਬਲਵੰਤ ਨਾਲ ਕੀਤੀ ਮੁਲਾਕਾਤ। ਮੁਲਾਕਾਤ ਕਰ ਰਹੇ ਨੇ ਡਾਕਟਰ ਰਵਿੰਦਰ।
ਅੱਜ ਦੇ ਸਿਰਜਨਾ ਮੈਗਜ਼ੀਨ ਪ੍ਰੋਗਰਾਮ ਵਿੱਚ ਜਿਸ ਸ਼ਖਸ ਨੂੰ ਮੈਂ ਤੁਹਾਡੇ ਨਾਲ ਤਾਰੁਫ਼ ਕਰਾ ਰਿਹਾ ਜਿਨ੍ਹਾਂ ਦਾ, ਉਹ ਇੱਕ ਬਹੁਤ ਪੱਕੀ ਸ਼ਖਸੀਅਤ ਹੈ। ਬੀਬਾ ਬਲਵੰਤ ਇੱਕੋ ਵੇਲੇ ਇੱਕ ਬਹੁਤ ਵਧੀਆ ਚਿੱਤਰਕਾਰ ਹੈ, ਉਹ ਇੱਕ ਨਾਟਕਕਾਰ ਹੈ, ਰੰਗਮੰਚ ਦਾ ਕਲਾਕਾਰ ਹੈ ਔਰ ਆਰਟ ਫੋਟੋਗ੍ਰਾਫਰ ਵੀ ਹੈ। ਔਰ ਇਹਨਾਂ ਸਾਰੀਆਂ ਚੀਜ਼ਾਂ ਤੋਂ ਉੱਪਰ ਉਹ ਇੱਕ ਸ਼ਾਇਰ ਹੈ, ਇੱਕ ਕਵੀ ਹੈ। ਮੈਂ ਕਦੀ ਉਹਦੇ ਬਾਰੇ ਉਹਦੀ ਇੰਟਰੋਡਕਸ਼ਨ ਦਿੰਦਿਆਂ ਖੁਦ ਕਿਹਾ ਸੀ ਕਿ ਸਖਤ ਸਜ਼ਾ ਤਜਵੀਜ਼ ਕਰੋ ਇਸ ਦਹਿਸ਼ਤਗਰਦ ਲਈ, ਕਾਗਜ਼ ਕਲਮ ਕੈਮਰਾ ਕੈਨਵਸ ਹਨ ਜਿਸ ਦੇ ਹਥਿਆਰ। ਬੀਬਾ ਬਲਵੰਤ ਦੀਆਂ ਕਈ ਪੇਂਟਿੰਗਸ, ਕਈ ਐਗਜ਼ੀਬਿਸ਼ਨਸ ਲੱਗ ਚੁੱਕੀਆਂ ਹਨ ਔਰ ਉਹਨਾਂ ਦੀਆਂ ਜਿਹੜੀਆਂ ਤਸਵੀਰਾਂ ਬਹੁਤ ਵਾਰ ਮੈਗਜ਼ੀਨ ਸੈਕਸ਼ਨ ਅਖਬਾਰਾਂ ਦੇ ਵਿੱਚ ਵੀ ਛਪਦੀਆਂ ਰਹਿੰਦੀਆਂ ਹਨ। ਉਹ ਕਿਸੇ ਵੀ ਹੋਰ ਜ਼ਿਆਦਾ ਤੁਆਰਫ ਦਾ ਮੁਹਤਾਜ ਨਹੀਂ। ਜਿੱਥੋਂ ਤੱਕ ਕਵਿਤਾ ਦਾ ਤਾਲੁਕ ਹੈ, ਮੈਂ ਬਾਅਦ ਵਿੱਚ ਵੀ ਜ਼ਿਕਰ ਕਰਾਂਗਾ ਕਿ ਉਹਨਾਂ ਦੀਆਂ ਕੋਈ ਅੱਠ ਨੌ ਕਿਤਾਬਾਂ ਛਪ ਚੁੱਕੀਆਂ। ਪਹਿਲੀ ਵਾਰੀ ਉਹਨਾਂ ਦੀ ਪੁਸਤਕ ਜਿਹੜੀ ਤੇਰੀਆਂ ਗੱਲਾਂ ਤੇਰੇ ਨਾਂ ਉੱਨੀ ਸੌ ਅੱਸੀ ਵਿੱਚ ਆਈ ਸੀ ਅਤੇ ਹੁਣ ਵੀਹ ਸੌ ਵੀਹ ਦੇ ਵਿੱਚ ਚੋਣਵੀਆਂ ਕਵਿਤਾਵਾਂ ਦਾ ਸਮੂਹ ਆਨੰਦ ਪਿਆ ਨਾਂ ਨਾਲ ਆ ਰਿਹਾ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਬੀਬਾ ਜੀ।
ਮਿਹਰਬਾਨੀ ਡਾਕਟਰ ਸਾਹਿਬ।
ਅੱਜ ਦੀ ਇਹ ਗੱਲਬਾਤ ਜਿਹੜੀ ਮੇਰਾ ਦਿਲ ਕਰਦਾ ਕਿ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਉਸ ਵੇਲੇ ਦੀ ਗੱਲ ਕਰਾਂ ਜਦੋਂ ਅਜੇ ਬੀਬਾ ਸੱਚਮੁੱਚ ਬੀਬਾ ਸੀ ਅਤੇ ਉਹ ਆਪਣੇ ਬਚਪਨ ਦੇ ਵਿੱਚ ਉਹਨਾਂ ਜਗਰਾਉਂ ਦੀਆਂ ਗਲੀਆਂ ਦੇ ਵਿੱਚ ਖੇਡਦਾ ਹੁੰਦਾ ਸੀ। ਮੈਂ ਤੁਹਾਥੋਂ ਜਾਣਨਾ ਚਾਹੁੰਦਾ ਕਿ ਇਹ ਜਿਹੜੀ ਸ਼ਾਇਰੀ ਨੇ ਜਾਂ ਇਸ ਆਰਟ ਨੇ, ਕਲਾ ਨੇ ਤੁਹਾਡੇ ਜਿਹੜੇ ਮਨ ਮਸਤਕ ਦੇ, ਤੁਹਾਡੇ ਦਿਲ 'ਤੇ ਕਦੋਂ ਦਸਤਕ ਦਿੱਤੀ ਅਤੇ ਤੁਹਾਨੂੰ ਕਦੋਂ ਇਹ ਅਹਿਸਾਸ ਹੋਇਆ ਕਿ ਤੁਸੀਂ ਹੋਰਾਂ ਤੋਂ ਕੁਝ ਵੱਖਰੇ ਹੋ, ਤੁਹਾਨੂੰ ਕੁਝ ਹੋਰ ਅੰਦਰੋਂ ਕੁਝ ਚੀਜ਼ ਹੋਰ ਹੈ ਜਿਹੜੀ ਸ਼ਾਇਰੀ ਦੇ ਰੂਪ 'ਚ ਹੈ ਜਾਂ ਪੇਂਟਿੰਗ ਦੇ ਰੂਪ 'ਚ ਹੈ?
ਡਾਕਟਰ ਰਵਿੰਦਰ, ਕੁਦਰਤ ਨੇ ਮੇਰੇ 'ਤੇ ਬਹੁਤ ਮਿਹਰ ਕੀਤੀ, ਕਿਉਂਕਿ ਇਹ ਸਾਰੀਆਂ ਹੀ ਕਲਾਵਾਂ, ਕਵਿਤਾ, ਥੀਏਟਰ, ਪੇਂਟਿੰਗ, ਇਹ ਜਿਹੜੀਆਂ ਬਚਪਨ ਤੋਂ ਹੀ ਤਕਰੀਬਨ ਛੇਵੀਂ ਸੱਤਵੀਂ ਕਲਾਸ ਦੇ ਵਿੱਚ ਹੀ ਮੇਰੇ ਅੰਦਰ ਪੁੰਗ ਰਹੀਆਂ ਸੀਗੀਆਂ।
ਵਾਹ, ਬਹੁਤ ਅੱਛਾ।
ਇਹਨਾਂ ਦੀ ਜੋਤ ਜਿਹੜੀ ਉਦੋਂ ਜਗ ਪਈ ਸੀ, ਫਿਰ ਹੌਲੀ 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 ਇਹਨਾਂ ਦੀ ਰੋਸ਼ਨੀ ਵੱਧਦੀ ਗਈ ਅਤੇ ਦੂਰ ਤੱਕ ਫੈਲੀ।
ਹੂੰ
ਅਤੇ ਪਹਿਲੀ ਕਵਿਤਾ ਮੈਂ ਸੱਤਵੀਂ ਕਲਾਸ 'ਚ ਲਿਖੀ ਸੀ ਔਰ ਦਸਵੀਂ ਕਲਾਸ ਦੇ ਵਿੱਚ ਮੈਂ ਜਦੋਂ ਸਾਡੀ ਚੀਨ ਦੇ ਨਾਲ ਲੜਾਈ ਲੱਗੀ, ਉਸ ਵਕਤ ਇੱਕ ਕੰਪੀਟੀਸ਼ਨ ਹੋਇਆ ਸੀ ਲੁਧਿਆਣੇ ਪੋਇਮ ਰੈਸੀਟੇਸ਼ਨ ਦਾ, ਕਵਿਤਾ ਉਚਾਰਨ ਦਾ।
ਵਾਹ ਵਾਹ, ਬਹੁਤ ਅੱਛਾ। ਹੂੰ
ਉਸ ਵਕਤ ਮੈਂ ਆਪਣੀ ਹੀ ਕਵਿਤਾ ਲਿਖ ਕੇ ਉੱਥੇ ਪੜ੍ਹੀ ਅਤੇ ਉਸ ਨੂੰ ਪਹਿਲਾ ਇਨਾਮ ਮਿਲਿਆ ਔਰ ਸਕੂਲ ਨੂੰ ਸ਼ੀਲਡ ਮੈਂ ਲਿਆ ਕੇ ਦਿੱਤੀ।
ਹੂੰ ਹੂੰ ਠੀਕ ਹੈ। ਅਤੇ ਇੰਝ ਲੱਗਦਾ ਕਿ ਉਹਦੇ ਬਾਅਦ 'ਚ ਤੁਹਾਡਾ ਜਿਹੜਾ ਸਫ਼ਰ ਆ ਹੌਲੀ ਹੌਲੀ ਅੱਗੇ ਨੂੰ ਅੱਗੇ ਨੂੰ, ਔਰ ਇਹਦੇ ਨਾਲ ਹੀ ਕੀ ਜਿਹੜਾ ਰੰਗਾਂ ਦੀ ਜਿਹੜੀ ਇੱਕ ਸੰਸਾਰ ਆ ਉਹਦੇ ਵਿੱਚ ਤੁਹਾਡੀ ਆਮਦ ਜਿਹੜੀ ਆ ਉਹ ਵੀ ਲਗਭਗ ਇਸੇ ਵੇਲੇ ਹੀ ਹੋ ਗਈ। ਪੇਂਟਿੰਗ ਦੇ ਵਿੱਚ ਬਰੱਸ਼ ਨੂੰ ਫੜਨਾ ਜਾਂ ਹੋਰ ਕਲਾ ਦੇ ਜਿਹੜੇ ਬਹੁਪੱਖੀ ਤੁਹਾਡੇ ਆਯਾਮ ਆ, ਉਹਨਾਂ ਵਿੱਚ ਵੀ ਤੁਹਾਡੀ ਐਂਟਰੀ ਉਦੋਂ ਕੁ ਜਿਹੀ ਹੋਈ?
ਹਾਂ, ਰੰਗਾਂ ਦੀ ਵੀ ਜਿਹੜੀ ਮੇਰੀ ਬਚਪਨ ਤੋਂ ਹੀ ਹੈ। ਈਵਨ ਜਦੋਂ ਮੈਂ ਦੂਸਰੀ ਕਲਾਸ ਦੇ ਵਿੱਚ ਸੀਗਾ, ਉਸ ਵਕਤ ਟੀਚਰ ਨੇ ਮੇਰੇ ਨੇ ਕਿਹਾ ਕਿ ਤੁਹਾਡੇ 'ਚੋਂ ਡਰਾਇੰਗ ਬੰਦਾ ਕਿਹੜਾ ਵਧੀਆ ਕਰ ਸਕਦਾ, ਅਤੇ ਮੈਂ ਆਪਣਾ ਹੱਥ ਖੜ੍ਹਾ ਕੀਤਾ। ਉਸ ਵਕਤ ਜੋ ਵੀ ਬੱਚਾ ਬਣਾ ਸਕਦਾ, ਬੜੇ ਕੌਨਫੀਡੈਂਸ ਨਾਲ ਚਾਕ ਦੇ ਨਾਲ ਮੈਂ ਇੱਕ ਸ਼ੇਰ ਦੀ ਤਸਵੀਰ ਬਣਾ ਦਿੱਤੀ ਅਤੇ ਸਾਰੀ ਕਲਾਸ ਨੇ ਬਹੁਤ ਤਾੜੀਆਂ ਮਾਰੀਆਂ। ਅਤੇ ਇਹ ਜਿਹੜੀ ਮੇਰੀ ਪੇਂਟਿੰਗ ਦੀ ਡਿਵੈਲਪਮੈਂਟ ਹੈ, ਮੈਟ੍ਰਿਕ ਤੱਕ ਮੈਂ ਸਾਰਾ ਫੈਸਲਾ ਕਰ ਲਿਆ ਸੀ ਕਿ ਮੈਂ ਜ਼ਿੰਦਗੀ ਦੇ ਵਿੱਚ ਕੋਈ ਆਰਟ ਕਾਲਜ ਦੇ ਵਿੱਚ ਦਾਖਲ ਹੋਊਂਗਾ, ਔਰ ਹੋਇਆ ਵੀ। ਉੱਥੋਂ ਵੀ ਬੜੇ ਵਧੀਆ successful first class first division ਦੇ ਵਿੱਚ ਪਾਸ ਕੀਤਾ।
ਬਹੁਤ ਬਹੁਤ ਵਧੀਆ, ਬਹੁਤ।
ਉਹ ਚੰਗਾ ਤੁਸੀਂ ਖੁਦ ਹੀ ਜ਼ਿਕਰ ਕਰਤਾ ਆਪਣੀ ਜਿਹੜੀ ਆਰਟ ਦੀ ਫਾਰਮਲ ਐਜੂਕੇਸ਼ਨ ਦੇ ਬਾਰੇ, ਤੇ ਆਰਟ ਕਾਲਜ ਚੰਡੀਗੜ੍ਹ ਦੇ ਵਿੱਚ ਤੁਸੀਂ ਡਿਪਲੋਮਾ ਪ੍ਰਾਪਤ ਕੀਤਾ ਬਹੁਤ ਅੱਛੇ ਨੰਬਰਾਂ ਨਾਲ। ਉਹਨਾਂ ਉੱਥੋਂ ਦੇ ਜਿਹੜੇ ਤਾਸੁਰਾਤ ਤਜਰਬੇ, ਉਹਨਾਂ ਬਾਰੇ ਵੀ ਤੁਹਾਡੇ ਨਾਲ ਗੱਲ ਕਰਾਂਗੇ। ਪਰ ਉੱਥੇ ਰਹਿੰਦਿਆਂ ਜਿਹੜੀ ਮੈਂ ਜਾਣਦਾ ਕਿ ਤੁਸੀਂ ਬਾਅਦ ਦੇ ਵਿੱਚ ਵੀ ਆਪਣੀ ਪੇਂਟਿੰਗਸ ਦੇ ਵਿੱਚ ਇੱਕ ਖੂਬਸੂਰਤ ਚਿਹਰਿਆਂ ਦਾ ਜਿਹੜਾ ਪੋਰਟਰੇਟ ਦੇ ਰੂਪ ਦੇ ਵਿੱਚ ਕਾਫੀ ਸਿਰਜਣਾ ਕੀਤੀ ਹੈ, ਤੇ ਜਾਂ ਤੁਸੀਂ ਕਬੂਤਰ ਸੀਰੀਜ਼ ਨੂੰ ਵੀ ਉਹਨੂੰ ਪੇਂਟ ਕੀਤਾ, ਜਿਹਦੇ ਵਿੱਚ ਕਿ ਇੱਕ ਮਾਸੂਮ ਕਬੂਤਰ ਜਿਹੜਾ ਉਹ ਤੁਹਾਡਾ ਮੁੱਖ ਜਿਹੜਾ ਉਹ ਕਿਰਦਾਰ ਹੁੰਦਾ ਸੀ ਜਿਹਨੂੰ ਤੁਸੀਂ ਪੇਂਟ ਕੀਤਾ, ਜਾਂ ਕੁਛ ਲੜਕੀਆਂ ਦੇ ਚਿਹਰੇ ਹੁੰਦੇ ਸੀ। ਔਰ ਉਸ ਆਰਟ ਕਾਲਜ ਦੇ ਵਿੱਚ ਇਹ ਜਿਹੜੇ ਤੁਹਾਡੇ ਨਾਲ ਜੋ ਤਜਰਬੇ ਹੋਏ, ਉਹ ਜਿੱਥੇ ਤੁਸੀਂ ਪੂਰੀ ਐਜੂਕੇਸ਼ਨ ਕੀਤੀ, ਉਹਦੇ ਬਾਰੇ ਕੁਛ ਸਾਡੇ ਨਾਲ ਜੇ ਤੁਸੀਂ ਸ਼ੇਅਰ ਕਰਨਾ ਚਾਹੋ, ਜਾਂ ਨਾਟਕ ਦੇ ਵਿੱਚ ਤੁਸੀਂ ਉੱਥੇ ਕੀ ਤਜਰਬੇ ਕੀਤੇ, ਰੰਗਮੰਚ ਦੇ ਵਿੱਚ ਕਿਵੇਂ ਐਂਟਰੀ ਹੋਈ, ਕੁਝ ਵੀ ਜੋ ਤੁਸੀਂ ਕਹਿਣਾ ਚਾਹੋ।
ਉਹ ਇਸ ਤਰ੍ਹਾਂ ਹੈ ਵੀ ਜਿਹੜੀ ਸਾਡੀ ਫਾਰਮਲ ਐਜੂਕੇਸ਼ਨ ਹੈ, ਉਹਦੇ ਵਿੱਚ ਪਹਿਲਾਂ ਤਾਂ ਜਿਹੜੇ ਸਟੂਡੈਂਟ ਅਸੀਂ ਲੈਂਡਸਕੇਪ ਔਰ ਪੋਰਟਰੇਟ ਜਾਂ ਜਿਹੜੀ ਲਾਈਫ ਸਟੱਡੀ ਦੇ ਤੱਕ ਹੀ ਹੁੰਦੇ ਆ। ਮੇਰਾ ਬਚਪਨ ਤੋਂ ਹੀ ਮਤਲਬ ਪੋਰਟਰੇਚਰ ਨੂੰ, ਖਾਸ ਕਰਕੇ ਹੈੱਡ ਹੈੱਡ ਸਟੱਡੀ ਜਿਹੜੀ ਹੈ, ਮੈਨੂੰ ਖੂਬਸੂਰਤ ਚਿਹਰੇ ਬਚਪਨ ਤੋਂ ਹੀ ਚੰਗੇ ਲੱਗਦੇ ਸੀ ਅਤੇ ਇਹਨਾਂ ਦੇ ਵਿੱਚ ਹੀ ਮੈਂ ਮੁਹਾਰਤ ਕੀਤੀ।
ਹੂੰ ਹੂੰ ਹੂੰ
ਵੈਸੇ ਮੈਂ ਅਪਲਾਈਡ ਆਰਟ ਦੇ ਵਿੱਚ ਪੋਸਟ ਗ੍ਰੈਜੂਏਟ ਹਾਂ, ਜਿਹਦੇ ਵਿੱਚ ਉਹ ਸਾਡੇ ਕੋਲ ਪੋਸਟਰ ਡਿਜ਼ਾਈਨ ਜਾਂ ਹੋਰ ਜਿੰਨੀ ਵੀ ਪਬਲਿਸਿਟੀ ਦਾ ਸਾਰਾ ਕੰਮ ਹੁੰਦਾ ਨਾ ਆਰਟ ਦਾ, ਉਹ ਸਾਡੇ ਕੋਲ ਆ। ਅਤੇ ਥੀਏਟਰ ਵੀ ਜਿਹੜਾ ਪਹਿਲਾ ਨਾਟਕ ਮੈਂ ਮੈਟ੍ਰਿਕ ਦੇ ਵਿੱਚ ਕੀਤਾ, ਉਸ ਤੋਂ ਬਾਅਦ ਜਦੋਂ ਮੈਂ ਚੰਡੀਗੜ੍ਹ ਚਲਾ ਗਿਆ ਆਰਟ ਕਾਲਜ ਦੇ ਵਿੱਚ, ਉੱਥੇ ਮੈਨੂੰ ਮੌਕਾ ਮਿਲਿਆ।
ਬਹੁਤ ਅੱਛਾ,
ਉੱਥੇ ਮੈਂ ਸੱਤ ਅੱਠ ਨਾਟਕ ਜਿਹੜੇ ਟੈਗੋਰ ਥੀਏਟਰ ਦੇ ਵਿੱਚ ਬਹੁਤ ਸਕਸੈਸਫੁਲ ਢੰਗ ਨਾਲ ਖੇਡੇ ਔਰ ਬੈਸਟ ਡਾਇਰੈਕਟਰ, ਬੈਸਟ ਐਕਟਰ ਦਾ ਅਵਾਰਡ ਮਿਲਿਆ ਔਰ ਰਾਜ ਕਪੂਰ ਦੇ ਹੱਥੋਂ ਮੈਨੂੰ ਅਵਾਰਡ ਮਿਲਣ ਦਾ।
ਬਹੁਤ ਅੱਛਾ, ਬਹੁਤ ਵਧੀਆ, ਬਹੁਤ ਵਧੀਆ, ਬਹੁਤ।
ਹਾਂ,
ਆਰਟ ਵਾਲੇ ਪਾਸੇ ਫੇਰ ਦੁਬਾਰਾ ਕੁਝ ਸਮੇਂ ਬਾਅਦ ਆਉਣਾ ਮੈਂ, ਅਤੇ ਜਿਹੜਾ ਤੁਹਾਡਾ ਅੱਜ ਦੀ ਜਿਹੜੀ ਆਪਾਂ ਗੱਲ ਕਰਨ ਦੀ, ਬਤੌਰ ਸ਼ਾਇਰ ਮੈਂ ਤੁਹਾਡੇ ਨਾਲ ਇਹ ਗੱਲ ਕਰਨੀ ਚਾਹੁੰਦਾ ਕਿ ਤੁਹਾਡੀ ਪਹਿਲੀ ਪੁਸਤਕ ਤੇਰੀਆਂ ਗੱਲਾਂ ਤੇਰੇ ਨਾਂ ਉੱਨੀ ਸੌ ਅੱਸੀ ਛਪੀ, ਫਿਰ ਫੁੱਲਾਂ ਦੇ ਰੰਗ ਕਾਲੇ, ਤੀਜੇ ਪਹਿਰ ਦੀ ਧੁੱਪ, ਕਥਾ ਸਰਾਪੇ ਬਿਰਖ ਦੀ, ਅੱਥਰੂ ਗੁਲਾਬ ਹੋਏ, ਮਨ ਨਹੀਂ ਦਸ ਬੀਸ, ਫਿਰ ਦੁਬਾਰਾ ਮਨ ਨਹੀਂ ਵਿਸਰਾਮ। ਔਰ ਇਸ ਤਰ੍ਹਾਂ ਇਹਦੇ ਦੌਰਾਨ ਹੀ ਤੁਹਾਡੀਆਂ ਹਿੰਦੀ ਦੇ ਵਿੱਚ ਵੀ ਇਲਸਟ੍ਰੇਟਡ ਟਾਈਪ ਦੇ ਵਿੱਚ ਵੀ ਕਵਿਤਾਵਾਂ ਛਪੀਆਂ, ਔਰ ਟਰਾਂਸਲੇਟਡ ਜਿਹੜੀ ਅੰਗਰੇਜ਼ੀ ਦੇ ਵਿੱਚ ਵੀ Tale of a Cursed Tree, ਕਥਾ ਸਰਾਪੇ ਬਿਰਖ ਦੀ, ਉਹ ਵੀ ਛਪੀ। ਇਹ ਸਾਰੀਆਂ ਕਵਿਤਾਵਾਂ ਤੋਂ ਬਾਅਦ ਤੁਸੀਂ ਆਨੰਦ ਭਇਆ ਦੇ ਵਿੱਚ ਸਾਰੀਆਂ ਇਕੱਠੇ ਕਰਕੇ ਸਮੂਹ ਦੇ ਤੌਰ 'ਤੇ ਲਿਆਂਦਾ। ਮੈਂ ਤੁਹਾਡੇ ਨਾਲ ਪਹਿਲੇ ਤਾਂ ਚਾਹਾਂਗਾ ਕਿ ਸਾਡੇ ਸਰੋਤੇ ਤੁਹਾਡੀ ਜਿਹੜੀ ਸ਼ਾਇਰੀ ਦੇ ਨਾਲ ਉਹਨਾਂ ਦਾ ਤਾਰੁਫ਼ ਹੋਵੇ। ਤੁਸੀਂ ਆਪਣੀਆਂ ਇੱਕ ਦੋ ਗਜ਼ਲਾਂ ਜਾਂ ਨਜ਼ਮਾਂ ਸਾਡੇ ਨਾਲ ਸਾਂਝੀਆਂ ਕਰਾਂ ਅਤੇ ਫਿਰ ਅੱਗੇ ਗੱਲ ਨੂੰ ਤੋਰਦੇ ਹਾਂ।
ਹਾਂ, ਮੈਂ ਇੱਕ ਨਜ਼ਮ ਪੇਸ਼ ਕਰ ਰਿਹਾ। ਇਹ ਮੈਂ ਸਮਝਦਾ ਵੀ ਇਹ ਇਹ ਕਵਿਤਾ ਜਿਹੜੀ ਆ, ਇਹ ਵੀ ਕੁਦਰਤ ਨੇ ਮੇਰੇ 'ਤੇ ਬਹੁਤ ਵੱਡੀ ਮਿਹਰ ਕੀਤੀ ਹੈ, ਕਿਉਂਕਿ ਜਦੋਂ ਇਹ ਕਵਿਤਾ ਮੈਂ ਲਿਖੀ, ਲਿਖਣ ਤੋਂ ਬਾਅਦ ਮੈਂ ਸੋਚ ਹੀ ਨਹੀਂ ਸੀ ਸਕਦਾ ਵੀ ਇਹ ਕਵਿਤਾ ਮੈਂ ਲਿਖੀ ਹੈ। ਅਤੇ ਉਹਦੇ ਤਾਸੁਰਾਤ ਦੇਖੋ ਤੁਸੀਂ।
ਹੂੰ ਹੂੰ
ਤੋ ਉਹ ਨਦੀਓ, ਇਹ ਕਵਿਤਾ ਦਾ ਸਿਰਲੇਖ ਹੈ ਤੁਹਾਡੇ ਬਿਨਾਂ।
ਹੂੰ ਹਾਂ ਹਾਂ ਹਾਂ, ਮੈਂ ਸਮੁੰਦਰ ਕਦ ਹੋਣਾ ਸੀ। ਹਾਂ ਹਾਂ, ਇਹ ਕਵਿਤਾ ਬੜੀ ਅੱਛੀ ਕਵਿਤਾ।
ਹਾਂ, ਉਹ ਨਦੀਓ ਮੇਰੀਓ ਭੈਣੋ ਧੀਓ ਮੁਹੱਬਤੋ,
ਹਾਂ। ਹੂੰ ਹੂੰ
ਦਰਿਆਓ ਮੇਰੇ ਪੁੱਤਰੋ ਭਰਾਓ, ਦਰਿਆਓ ਮੇਰੇ ਪੁੱਤਰੋ ਭਰਾਓ, ਨੀ ਘਟਾ ਕਾਲੀਏ ਮੇਰੇ ਘਰ ਵਾਲੀਏ, ਨੀ ਹਵਾਏ ਮੇਰੀਏ ਮਾਏ, ਜੰਗਲ ਬੇਲਿਓ ਯਾਰ ਅਲਬੇਲਿਓ, ਜੰਗਲ ਬੇਲਿਓ ਯਾਰ ਅਲਬੇਲਿਓ, ਉਹ ਪਹਾੜੋ ਮੇਰੇ ਪਿੱਤਰੋ ਮੇਰੇ ਮਿੱਤਰੋ, ਬਰਫ਼ ਦੇ ਤੋਦਿਓ ਮੇਰੇ ਦੋਹਤਿਓ ਮੇਰੇ ਪੋਤਿਓ, ਉਹ ਚੰਨ ਤਾਰਿਓ ਮੇਰੇ ਪਿਆਰਿਓ, ਉਹ ਬਾਪੂ ਸੂਰਜਾ
ਹੂੰ ਹੂੰ ਵਾਹ। ਹੂੰ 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 ਹੂੰ
ਮੇਰੀ ਊਰਜਾ, ਜੇ ਤੁਸੀਂ ਨਾ ਹੁੰਦੇ ਮੈਂ ਤੁਹਾਡੇ ਬਿਨਾਂ ਖਾਲੀ ਸੱਖਣਾ ਟੋਆ ਹੀ ਰਹਿਣਾ ਸੀ, ਮੈਨੂੰ ਸਮੁੰਦਰ ਕਿਹਨੇ ਕਹਿਣਾ ਸੀ।
ਹੂੰ ਹੂੰ ਬਹੁਤ ਵਧੀਆ, ਬਹੁਤ ਅੱਛੇ। ਇਹ ਬੀਬਾ ਜੀ, ਇਹ ਇਸ ਕਵਿਤਾ ਵਿੱਚ ਤੁਸੀਂ ਜਿਹੜੀਆਂ ਸਾਰੀਆਂ ਨਿਰਜੀਵ ਚੀਜ਼ਾਂ ਨੇ, ਇਨਐਨੀਮੇਟ ਚੀਜ਼ਾਂ ਨੇ, ਉਹਨਾਂ ਨਿਰਜੀਵ ਚੀਜ਼ਾਂ ਦੇ ਵਿੱਚ ਆਪਣੇ ਸ਼ਬਦਾਂ ਦੇ ਨਾਲ ਜਾਨ ਪਾਈ ਹੈ। ਉਹਨਾਂ ਸਾਰਿਆਂ ਦੇ ਨਾਲ ਆਪਣਾ ਇੱਕ ਇਨਸਾਨ ਦਾ ਜਿਹੜਾ ਸੰਬੰਧ ਜੋੜਿਆ, ਸ਼ਾਇਰ ਦਾ ਸੰਬੰਧ ਜੋੜਿਆ, ਕੁਦਰਤ ਦਾ ਹਿੱਸਾ ਬਣੇ ਹੋ, ਸਾਰੀ ਕੁਦਰਤ ਨੂੰ ਆਪਣੇ ਅੰਦਰ ਸਮੋਇਆ, ਆਪ ਸਾਰੀ ਕੁਦਰਤ 'ਚ ਸ਼ਾਮਲ ਹੈ। ਬਹੁਤ ਖੂਬਸੂਰਤ ਕਵਿਤਾ।
ਹੂੰ
ਹੋਰ ਇੱਕ ਕਵਿਤਾ ਕੋਈ ਸਾਂਝੀ ਕਰੋ ਸਰ।
ਹਾਂ, ਇੱਕ ਮੈਂ ਗਜ਼ਲ ਪੇਸ਼ ਕਰ ਰਿਹਾ। ਰੱਖਿਓ ਉਹਨਾਂ ਨੂੰ ਵੀ ਤੁਸੀਂ ਬੀਬਾ ਸੰਭਾਲ ਕੇ, ਸੋਚਾਂ ਨੂੰ ਜਿਹੜੇ ਰੱਖਦੇ ਮੱਥੇ 'ਚ ਬਾਲ ਕੇ।
ਹੂੰ ਬਹੁਤ ਅੱਛੇ, ਬਹੁਤ ਵਧੀਆ।
ਖਾਹਿਸ਼ ਤੇਰੀ ਦਾ ਰੂਪ ਮੈਂ ਸਾਕਾਰ ਕਰਦਿਆਂ, ਮਿੱਟੀ ਕਹੇ ਕਿ ਵੇਖ ਲੈ ਮੈਨੂੰ ਤੂੰ ਢਾਲ ਕੇ।
ਹੂੰ ਹੂੰ
ਤੁਰਦੇ ਨੇ ਸਿਰ ਨਾਲ ਜੋ ਉਹ ਰੋਸ਼ਨੀ ਨੂੰ ਲੈਣ ਲਈ, ਤੁਰਦੇ ਨੇ ਸਿਰ ਨਾਲ ਉਹ ਜੋ ਰੋਸ਼ਨੀ ਲਈ, ਆਖਰ ਨੂੰ ਰੋਸ਼ਨੀ ਕਿਤੋਂ ਲੈ ਆਉਂਦੇ ਨੇ ਭਾਲ ਕੇ।
ਹੂੰ। ਹੂੰ। ਹੂੰ।
ਹੁੰਦੀ ਬੜੀ ਹੈ ਰਾਤ ਡਰਾਉਣੀ ਉਹਨਾਂ ਲਈ, ਹੁੰਦੀ ਬੜੀ ਹੈ ਰਾਤ ਡਰਾਉਣੀ ਉਹਨਾਂ ਲਈ, ਫਿਰਦੇ ਨੇ ਮੋਮਬੱਤੀਆਂ ਜੋ ਦਿਨ 'ਚ ਬਾਲ ਕੇ।
ਵਾਹ। ਹੂੰ। ਵਾਹ ਵਾਹ ਵਾਹ।
ਉਦੋਂ ਤੁਹਾਡੇ ਬੋਲ ਵੀ ਦੁਹਰਾਏ ਜਾਣਗੇ, ਉਦੋਂ ਤੁਹਾਡੇ ਬੋਲ ਵੀ ਦੁਹਰਾਏ ਜਾਣਗੇ, ਪਹਿਲਾਂ ਤਾਂ ਵੇਖੋ ਮਿੱਤਰੋ ਉਮਰਾਂ ਨੂੰ ਗਾਲ ਕੇ।
ਹੂੰ। ਵਾਹ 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 ਵਾਹ। ਹੂੰ।
ਚੁੱਲ੍ਹੇ ਦਾ ਨਿੱਘ ਜੇ ਨਹੀਂ ਬਸਤੀ ਉਹ ਸਾੜ ਦੇਣ, ਫਿਰਦੇ ਨੇ ਸ਼ੌਕ ਅੱਗ ਦਾ ਜੋ ਲੋਕ ਪਾਲ ਕੇ।
ਹੂੰ। ਹੂੰ। ਵਾਹ, ਬਹੁਤ ਅੱਛਾ, ਬਹੁਤ ਵਧੀਆ। ਕਵਿਤਾ ਤੁਹਾਡੀ ਫੇਰ ਦੁਬਾਰਾ ਵੀ ਸੁਣਾਂਗੇ। ਮੈਂ ਦੁਬਾਰਾ ਤੁਹਾਡੇ ਜਿਹੜਾ ਕਲਾ ਵਾਲੇ ਪੱਖ 'ਤੇ ਆਉਣਾ ਚਾਹਾਂਗਾ। ਤੁਸੀਂ ਆਪਣਾ ਜਿਹੜਾ ਰੋਟੀ ਦਾ ਨਿਰਬਾਹ ਕਰਨ ਵਾਸਤੇ ਇਸੇ ਆਰਟ ਨੂੰ ਅਪਣਾ ਕੇ ਤੁਸੀਂ ਪੰਜਾਬ ਦੇ ਇੱਕ ਜ਼ਿਲ੍ਹੇ ਦੇ ਵਿੱਚ ਗੁਰਦਾਸਪੁਰ 'ਚ ਬਤੌਰ artist health and family welfare 'ਚ ਨੌਕਰੀ ਕੀਤੀ ਆ, ਅਤੇ ਕਿੱਥੇ ਦੇ ਉਹ ਪੋਰਟਰੇਟ ਬਣਾਉਣੇ, ਖੂਬਸੂਰਤ ਚਿਹਰਿਆਂ ਦੀ ਸਿਰਜਣਾ ਕਰਨੀ, ਕਬੂਤਰ ਵਾਲੀ ਸੀਰੀਜ਼ ਨੂੰ, ਉਹਨਾਂ ਦੇ ਦੁੱਖ ਦਰਦ ਨੂੰ ਕੰਧ 'ਤੇ ਸਲੀਬ 'ਤੇ ਟੰਗੇ ਕਬੂਤਰ ਬਣਾਉਣੇ, ਅਤੇ ਕਿੱਥੇ ਪਰਿਵਾਰ ਨਿਯੋਜਨ ਦੀਆਂ ਤਕੋਨਾਂ, ਲਾਲ ਤਕੋਨਾਂ, ਬੱਚੇ ਦੋ ਅਤੇ ਦੋ ਤੋਂ ਵੱਧ ਨਹੀਂ। ਇਹਦੇ ਬਾਰੇ ਕੁਛ ਕਹਿਣਾ ਚਾਹੋਗੇ?
ਜਿਹੜੀ ਮੇਰੀ ਜੌਬ ਸੀ ਉਹ ਮੈਨੂੰ ਕੋਈ ਓਪਰੀ ਨਹੀਂ ਸੀ ਲੱਗਦੀ, ਕਿਉਂਕਿ ਉਹਦੇ ਵਿੱਚ ਵੀ ਕ੍ਰੀਏਟਿਵ ਕੰਮ ਸੀ। ਔਰ ਇਹ ਹੈਲਥ ਦੇ ਵਿੱਚ ਇੱਕ ਆਈ ਈ ਸੀ ਵਿੰਗ ਹੁੰਦਾ ਸੀ, ਜਿਹੜਾ ਕਿ ਬਹੁਤ ਲੋਕਾਂ ਨੂੰ ਨਹੀਂ ਪਤਾ। Information education and communication wing ਸੀ ਇਹ, ਜਿਹੜਾ ਗੌਰਮੈਂਟ ਆਫ ਇੰਡੀਆ ਨੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਉੱਨੀ ਸੌ ਅਠਾਹਠ 'ਚ ਕ੍ਰੀਏਟ ਕੀਤਾ ਸੀ ਫੈਮਿਲੀ ਪਲੈਨਿੰਗ ਦੀ ਪਬਲਿਸਿਟੀ ਲਈ।
ਹੂੰ, ਠੀਕ।
ਉਹਦੇ ਵਿੱਚ ਜਿਹੜਾ ਮੇਰਾ ਕੰਮ ਸੀ, ਉਹਦੇ ਵਿੱਚ ਐਗਜ਼ੀਬਿਸ਼ਨਸ ਤਿਆਰ ਕਰਨੀਆਂ, ਮਤਲਬ ਹੱਥ ਨਾਲ ਡਿਜ਼ਾਈਨ, ਪੋਸਟਰ, ਫੋਟੋਗ੍ਰਾਫੀ।
ਹੂੰ, ਹਾਂ
ਇਸ ਕਰਕੇ ਮੈਨੂੰ ਇਹਦੇ ਵਿੱਚ ਕੋਈ ਓਪਰਾ ਕੰਮ ਨਹੀਂ। ਤਾਂ ਲੋਕ ਜੋਬ ਕੋਈ ਕੰਮ ਕਰਦੇ ਹੁੰਦੇ ਨੇ, ਸ਼ੌਕ ਕੋਈ ਹੁੰਦਾ, ਇੱਦਾਂ ਦਾ ਮੇਰੇ ਨਾਲ ਕੋਈ ਫਰਕ ਨਹੀਂ ਪਿਆ।
ਹਾਂ ਹਾਂ, ਠੀਕ ਠੀਕ। ਅੱਛਾ, ਇਹ ਵੀ ਇੱਕ ਨਵੀਂ ਗੱਲ ਦਾ ਪਤਾ ਲੱਗਾ, ਬੜੀ ਅੱਛੀ, ਬਹੁਤ ਅੱਛਾ,
ਹਾਂ ਹਾਂ। ਔਰ ਉੱਨੀ ਸੌ ਬਿਆਸੀ ਦੇ ਵਿੱਚ ਮੈਂ ਇੱਕ ਪੋਸਟਰ ਡਿਜ਼ਾਈਨ ਕੀਤਾ ਸੀ, ਜਿਹਨੂੰ ਗੌਰਮੈਂਟ ਆਫ ਇੰਡੀਆ ਵੱਲੋਂ ਨੈਸ਼ਨਲ ਅਵਾਰਡ ਦਿੱਤਾ ਗਿਆ ਸੀ।
ਹਾਂ, ਬਹੁਤ ਅੱਛਾ, ਬਹੁਤ ਅੱਛਾ, ਬਹੁਤ ਵਧੀਆ ਗੱਲ। ਉਹ ਸਾਨੂੰ ਪਤਾ। ਬੀਬਾ ਜੀ, ਇੱਕ ਹੋਰ ਮੈਂ ਸਵਾਲ ਕਰਨਾ ਚਾਹੁੰਦਾ ਕਿ ਤੁਸੀਂ ਸਾਹਿਤ ਦੀਆਂ ਵੱਖ-ਵੱਖ ਵਿਧਾਵਾਂ ਨਾਲ, ਵੱਖ-ਵੱਖ ਸਿਨਫਾਂ ਨਾਲ ਜੁੜੇ ਹੋ ਔਰ ਲਗਭਗ ਹਰ ਤੌਰ 'ਤੇ ਤੁਸੀਂ ਉਹਦੇ ਵਿੱਚ ਕਾਮਯਾਬੀ ਪ੍ਰਾਪਤ ਕੀਤੀ, ਅਤੇ ਇਹ ਦੱਸਣਾ ਕਿ ਇਹਨਾਂ ਸਾਰੀਆਂ ਵਿਧਾਵਾਂ ਨੂੰ ਤੁਸੀਂ ਨਾਲ ਨਾਲ ਤੋਰਨ ਦੇ ਵਿੱਚ, ਇਹਨਾਂ ਦਾ ਸੰਤੁਲਨ ਬਣਾਉਣ 'ਚ ਤੁਹਾਨੂੰ ਕਦੀ ਕੋਈ ਮੁਸ਼ਕਲ ਤਾਂ ਨਹੀਂ ਆਈ? ਕਿਉਂਕਿ ਬਹੁਤ ਵਾਰ ਕਿਹਾ ਜਾਂਦਾ ਕਿ ਕਈ ਵਾਰੀ ਜਿਹੜੇ ਤੁਹਾਨੂੰ ਕਵੀ ਜਿਹੜੇ ਆ ਉਹ ਕਹਿੰਦੇ ਆ ਕਿ ਬੀਬਾ ਤਾਂ ਕਲਾ ਦਾ ਖੇਤਰ ਦਾ ਬੰਦਾ ਅਤੇ ਇਹ ਕਵਿਤਾ ਦੇ ਵਿੱਚ ਇਹਦਾ ਕੀ ਕੰਮ, ਅਤੇ ਕਈ ਵਾਰੀ ਆਰਟਿਸਟ ਜਿਹੜੇ ਆ ਉਹ ਕਹਿੰਦੇ ਆ ਕਿ ਬੀਬਾ ਜਿਹੜਾ ਉਹ ਤਾਂ ਕਵੀ ਆ ਅਤੇ ਇਹਦਾ ਇੱਧਰਲੇ ਪਾਸੇ ਕੀ ਕੰਮ। ਇਹ ਮੈਂ ਤੁਹਾਡੀ ਉਦਾਹਰਨ ਨੂੰ ਜੋੜਨਾ ਚਾਹੁੰਦਾ ਅਹਿਮਦ ਨਦੀਮ ਕਾਸਮੀ ਨਾਲ। ਕਾਸਮੀ ਸਾਹਿਬ ਇੱਕੋ ਵੇਲੇ ਬਹੁਤ ਵਧੀਆ ਸ਼ਾਇਰ ਵੀ ਸਨ ਅਤੇ ਬਹੁਤ ਵਧੀਆ ਅਫਸਾਨਾ ਨਿਗਾਰ, ਕਹਾਣੀਕਾਰ ਵੀ ਸਨ। ਅਕਸਰ ਹੁੰਦਾ ਸੀ ਵੀ ਜਦੋਂ ਕਵੀਆਂ ਨੇ ਆਪਣੀਆਂ ਗੱਲਾਂ ਬਾਤਾਂ ਕਰਨੀਆਂ ਅਤੇ ਜਦੋਂ ਕਾਸਮੀ ਸਾਹਿਬ ਦਾ ਮੁਲਾਂਕਣ ਕਰਨਾ, ਉਹਨਾਂ ਕਹਿਣਾ ਵੀ ਕਾਸਮੀ ਕਹਾਣੀਕਾਰ ਤਾਂ ਵਧੀਆ ਹੈਗਾ ਪਰ ਕਵੀ ਠੀਕ ਹੀ ਆ। ਅਤੇ ਇਸੇ ਤਰ੍ਹਾਂ ਜੇ ਕਵੀਆਂ ਨੇ ਕਹਿਣਾ ਤਾਂ ਉਹਨਾਂ, ਕਹਾਣੀਕਾਰਾਂ ਨੇ ਕਹਿਣਾ ਤਾਂ ਉਹਨਾਂ ਇੱਦਾਂ। ਕਿ ਤੁਹਾਨੂੰ ਵੀ ਇੱਦਾਂ ਸਾਰੀਆਂ ਵਿਧਾਵਾਂ ਦੇ ਵਿੱਚ ਤਾਲਮੇਲ ਮਿਲਾਉਣ 'ਚ ਕਿ ਕਿਹੜੇ ਵੇਲੇ ਬੀਬੇ ਦੇ ਅੰਦਰੋਂ ਕਵੀ ਜੰਮ ਪੈਦਾ ਹੁੰਦਾ ਸੀ, ਕਿਹੜੇ ਵੇਲੇ ਉਹਦੇ ਹੱਥ 'ਚ ਬਰੱਸ਼ ਫੜਿਆ ਜਾਂਦਾ ਸੀ? ਜਾਂ ਇਹਦੇ ਨਾਲ ਹੀ ਇੱਕ ਰਲਦਾ ਸਵਾਲ ਆ ਵੀ ਆਰਟ ਫੋਟੋਗ੍ਰਾਫੀ ਵਿੱਚ ਵੀ ਤੁਸੀਂ ਪੋਰਟਰੇਟ ਨੂੰ ਹੀ ਉਜਾਗਰ ਕੀਤਾ, ਕਿੱਥੇ ਤੁਹਾਨੂੰ ਲੱਗਾ ਕਿ ਤੁਹਾਡਾ ਬੁਰਸ਼ ਉਹ ਕੰਮ ਨਹੀਂ ਕਰ ਸਕਦਾ ਜਿਹੜਾ ਕੈਮਰਾ ਕਰ ਰਿਹਾ, ਜਾਂ ਕਿੱਥੇ ਤੁਹਾਨੂੰ ਲੱਗਾ ਵੀ ਕੈਮਰੇ ਦੀ ਸੀਮਾ ਵਾ ਅਤੇ ਬਰੱਸ਼ ਜਿਹੜਾ ਵਾ ਉਹ ਖੂਬਸੂਰਤ ਚਿਹਰੇ ਨੂੰ ਪੇਂਟ ਕਰ ਸਕਦਾ? ਇਹ ਦੋਵਾਂ ਨੂੰ ਤੁਸੀਂ ਕਿਵੇਂ ਤਾਲਮੇਲ ਬਿਠਾਇਆ ਜਾਂ ਪ੍ਰੈਫਰੈਂਸ ਜਾਂ ਉਹਦੀ ਕਿਵੇਂ ਤਰਜੀਹ ਕਿਵੇਂ ਲਈ?
ਉਹ ਇਸ ਤਰ੍ਹਾਂ ਕਿ ਵੀ ਮੇਰੇ ਜਿੰਨੇ ਵੀ ਇਹ ਫੀਲਡ ਤੁਸੀਂ ਗਿਣਾਏ ਨੇ, ਮੈਂ ਤਾਂ ਖੁਸ਼ਕਿਸਮਤ ਸਮਝਦਾ ਕਿ ਮੇਰੇ ਜਿਹੜੇ ਆਰਟ ਫੋਟੋਗ੍ਰਾਫਰ ਵੀ ਦੋਸਤ ਨੇ, ਪੇਂਟਰ ਵੀ ਦੋਸਤ ਨੇ, ਕਵੀ ਵੀ ਦੋਸਤ ਨੇ, ਥੀਏਟਰ ਵਾਲੇ ਬੰਦੇ ਵੀ ਦੋਸਤ ਨੇ।
ਠੀਕ।
ਲੇਕਿਨ ਕੰਮ ਤਾਂ ਐਟ ਏ ਟਾਈਮ ਬੰਦੇ ਨੇ ਇੱਕ ਹੀ ਕਰਨਾ ਹੁੰਦਾ। ਮੈਨੂੰ ਇੱਕ ਅਮਰੀਕਾ ਦੇ ਵਿੱਚ ਲੇਡੀ ਬੈਠੀ, ਉਹਨੇ ਮੇਰੇ ਬਾਰੇ ਪੜ੍ਹਿਆ, ਉਹ ਕਹਿੰਦੀ ਇਹ ਦਹਿ ਸਿਰਾ ਬੰਦਾ।
ਹੂੰ
ਅਤੇ ਉਹ ਫਿਰ ਇਸ ਤਰ੍ਹਾਂ ਹੋਇਆ ਵੀ ਐਟ ਏ ਟਾਈਮ ਜਦੋਂ ਤੁਸੀਂ ਇੱਕੋ ਹੀ ਕੰਮ ਕਰਨਾ, ਜਦੋਂ ਮੈਂ ਕਵਿਤਾ ਲਿਖ ਰਿਹਾ ਹੁੰਦਾ ਉਸ ਵਕਤ ਕਵੀ ਹੀ ਹੁੰਦਾ, ਜਦੋਂ ਮੇਰੇ ਹੱਥ 'ਚ ਕੈਮਰਾ ਹੁੰਦਾ ਉਸ ਵਕਤ ਮੈਂ ਖੂਬਸੂਰਤ ਚਿਹਰੇ ਲੱਭ ਕੇ ਉਹਨਾਂ ਨੂੰ ਕਲਿੱਕ ਕਰਦਾ।
ਹੂੰ ਹੂੰ
ਅਤੇ ਉਸ ਤੋਂ ਬਾਅਦ ਕੀ ਹੋਇਆ, ਥੀਏਟਰ ਦੀ ਗੱਲ ਚੱਲੀ, ਮਤਲਬ ਐਟ ਏ ਟਾਈਮ ਇੱਕ ਬੰਦੇ ਨੇ ਇੱਕ ਕੰਮ ਕਰਨਾ ਔਰ ਮੈਂ ਬਾਖੂਬੀ ਕੰਮ ਕੀਤਾ ਉਹਨੂੰ।
ਹੂੰ ਹਾਂ, ਨਹੀਂ ਉਹ ਠੀਕ, ਹਾਂ
ਹਾਂ, ਜਿਹੜੇ ਵੀ ਜਿਹੜਾ ਵੀ ਸਿਨਫ ਨੂੰ ਪਕੜਿਆ ਉਹਨੂੰ ਬਾਇੱਜ਼ਤ ਮਤਲਬ ਕਿ ਮੁਕਾਮ ਤੱਕ ਪਹੁੰਚਾਇਆ।
ਹਾਂ ਠੀਕ। ਇੱਕ ਗੱਲ ਬੀਬਾ ਜੀ ਹੋਰ ਤੁਹਾਡੀ ਸ਼ਾਇਰੀ ਅਤੇ ਤੁਹਾਡੀ ਚਿੱਤਰਕਾਰੀ ਬਾਰੇ, ਕਿਉਂਕਿ ਮੈਂ ਤੁਹਾਡਾ ਸਾਰੇ ਹੀ ਉਹ ਪਹਿਲੂ ਦੇਖੇ ਨੇ ਨੇੜਿਓਂ। ਤੁਹਾਡੀ ਸ਼ਾਇਰੀ ਵਿੱਚ ਜ਼ਿਆਦਾ ਮੁਹੱਬਤ ਦੀ ਸ਼ਾਇਰੀ ਆ, ਪਿਆਰ ਦੀ ਸ਼ਾਇਰੀ ਆ, ਔਰ ਔਰਤ ਨਾਲ ਜਿਹੜਾ ਧੱਕਾ ਹੁੰਦਾ ਉਹਦੀ ਮਰਜ਼ੀ ਤੋਂ ਬਗੈਰ ਉਹਨੂੰ ਡੋਲੀ ਦੇ ਵਿੱਚ ਪਾ ਦਿੱਤਾ ਜਾਂਦਾ ਜਾਂ ਕੁਛ ਹੋਰ ਇਹੋ ਜਿਹੇ ਸਿੰਬਲ ਜਿਹੜੇ ਆ, ਜਿੱਥੇ ਉਸ ਧੱਕੇ ਬਾਰੇ ਤੁਸੀਂ ਬੜਾ ਵਧੀਆ ਢੰਗ ਨਾਲ ਜ਼ਿਕਰ ਕੀਤਾ। ਅਤੇ ਔਰ ਉਸੇ ਤਰ੍ਹਾਂ ਹੀ ਤੁਸੀਂ ਮਾਸੂਮ ਪਰਿੰਦਿਆਂ ਦੀ ਵੀ ਗੱਲ ਕੀਤੀ, ਪਰ ਉਹਦੇ ਨਾਲ ਨਾਲ ਤੁਸੀਂ ਸਮਾਜ ਦੇ ਵਿੱਚ ਵੀ ਜਿਹੜੀਆਂ ਚੀਜ਼ਾਂ ਹੋ ਰਹੀਆਂ, ਜਿਵੇਂ ਤੁਹਾਡੀ ਇੱਕ ਗਜ਼ਲ ਦਾ ਸ਼ੇਰ ਸੀ ਵੀ ਜਾਗਦਿਆਂ ਰਹੋ ਕਹਿੰਦਾ ਕਹਿੰਦਾ ਸੌਂ ਗਿਆ ਉਹ, ਗੱਲਾਂ ਵੇਖੋ ਪੁੱਠੀਆਂ ਪਹਿਰੇਦਾਰ ਦੀਆਂ, ਜਾਂ ਅੰਤ ਨੂੰ ਆ ਕੇ ਆਪੇ ਤੋਂ ਹਾਰਦੀਆਂ, ਵੇਖੋ ਚਿੜੀਆਂ ਸ਼ੀਸ਼ੇ ਦੇ ਵਿੱਚ ਚੁੰਝਾਂ ਮਾਰਦੀਆਂ।
ਹੂੰ।
ਤੋ ਇਸ ਤਰ੍ਹਾਂ ਇੱਧਰ ਵੀ ਤੁਸੀਂ ਆਪਣਾ ਇਹਨੂੰ ਜੋੜਿਆ ਹੈ ਔਰ ਉੱਧਰ ਮੁਹੱਬਤੀ ਕਵਿਤਾਵਾਂ ਵੀ ਤੁਸੀਂ ਲਿਖੀਆਂ। ਪਰ ਇੱਕ ਸਵਾਲ ਮੈਂ ਨਾਲ ਹੀ ਕਰ ਦੇਵਾਂ ਕਿ ਕਦੀ ਕਦੀ ਇੱਦਾਂ ਲੱਗਦਾ ਕਿ ਤੁਹਾਡੀ ਮੁਹੱਬਤੀ ਕਵਿਤਾ ਜਿਹੜੀ ਆ ਉਹਦੇ ਆਯਾਮ ਜਿਹੜੇ ਆ, ਡਾਇਮੈਂਸ਼ਨਾਂ ਜਿਹੜੀਆਂ ਉਹ ਜ਼ਿਆਦਾ ਖਿਲਰੀਆਂ ਨਹੀਂ, ਉਹ ਇੱਕ ਚਿਹਰੇ ਤੱਕ ਜਾਂ ਇੱਕ ਥਾਂ 'ਤੇ ਮਹਿਦੂਦ। ਮੇਰੀ ਇਹ ਗਲਤ ਵੀ ਹੋ ਸਕਦੀ ਧਾਰਨਾ ਵੀ ਇੱਕ ਚਿਹਰੇ ਤੱਕ ਜਾਂ ਥੋੜ੍ਹੀ ਦੇਰ ਉਹ ਮਹਿਦੂਦ ਜਿਹੀਆਂ ਰਹਿ ਗਈਆਂ, ਉਹਨੇ ਸਮੇਂ ਸਥਾਨ ਨੂੰ ਉਹ ਲੰਘਿਆ ਨਹੀਂ। ਇਸੇ ਤਰ੍ਹਾਂ ਜੇ ਕਲਾ ਦੀ ਗੱਲ ਕਰੀਏ, ਅੱਜ ਕੱਲ੍ਹ ਤੁਸੀਂ ਪੋਰਟਰੇਟ ਦੇ ਉੱਪਰ ਤਾਂ ਜ਼ਿਆਦਾ ਧਿਆਨ ਦਿੱਤਾ, ਪਰ ਜੋ ਨਵੇਂ ਤਜਰਬੇ ਹੋ ਰਹੇ ਆ ਪੇਂਟਿੰਗਸ ਦੇ ਵਿੱਚ, ਉਹ ਥੋੜ੍ਹੀ ਜਿਹੀ ਕਈ ਥਾਈਂ ਕਿਊਬਿਜ਼ਮ ਦੇ ਬਾਰੇ ਤੁਹਾਡੀਆਂ ਕੁਛ ਪੇਂਟਿੰਗਸ ਮੈਂ ਦੇਖੀਆਂ, ਅਤੇ ਬਾਕੀ ਜਿਹੜਾ ਕੰਮ ਹੈ ਜਿਹੜਾ ਸੁਰਲਿਸਟਿਕ ਆ ਜਾਂ ਹੋਰ ਹੈਗਾ, ਜਿਹੜੇ ਪੋਰਟਰੇਟ ਜਿਵੇਂ ਅੰਮ੍ਰਿਤਾ ਸ਼ੇਰਗਿੱਲ ਦੇ ਪੋਰਟਰੇਟ ਹੈਗੇ ਆ, ਸੈਲਫ ਪੋਰਟਰੇਟ, ਜਾਂ ਸੂਜ਼ੋ ਦੇ ਆ ਜਾਂ ਡਾਲੀ ਦੀਆਂ ਪੇਂਟਿੰਗਸ, ਅਤੇ ਉਹ ਉਹਨਾਂ ਦਾ ਆਪਣਾ ਵੱਖਰਾ, ਮੈਂ ਉਹਨਾਂ ਨਾਲ ਕੰਪੇਅਰ ਨਹੀਂ ਕਰ ਰਿਹਾ, ਪਰ ਜਿੱਦਾਂ ਤੁਹਾਡੇ ਮਿੱਤਰ ਪ੍ਰੇਮ ਸਿੰਘ ਹੋਰਾਂ ਦੀਆਂ ਤਸਵੀਰਾਂ ਨੇ, ਕੀ ਤੁਸੀਂ ਸਮਝਦੇ ਹੋ ਕਿ ਤੁਸੀਂ ਉਸ ਤਰ੍ਹਾਂ ਦਾ ਤੁਹਾਨੂੰ ਵੀ ਕੁਛ ਕਰਨਾ ਜਾਂ ਤੁਸੀਂ ਕੀਤਾ ਤਾਂ ਸਾਨੂੰ ਦੱਸੋ।
ਗੱਲ ਇਹ ਹੈ ਬਈ ਇੰਨੀਆਂ ਵਿਧਾਵਾਂ ਹੋਣ ਕਰਕੇ ਮੈਂ ਜਿਹੜੇ ਸਾਰਾ ਕੰਮ ਭਾਵੇਂ ਥੋੜ੍ਹਾ ਕੀਤਾ, ਪਰ ਸਾਰਾ ਕੰਮ ਮਿਆਰੀ ਹੈ ਮੇਰਾ। ਹਾਂ, ਜੇ ਮੈਂ ਇਕੱਲਾ ਪੇਂਟਰ ਹੀ ਹੁੰਦਾ ਤਾਂ ਮੈਂ ਵੀ ਬਹੁਤ ਐਕਸਪੈਰੀਮੈਂਟ ਕਰਨੇ ਸੀ, ਇਕੱਲਾ ਕਵੀ ਹੁੰਦਾ ਫਿਰ ਮੈਂ।
ਹੂੰ ਠੀਕ ਠੀਕ
ਬਾਕੀ ਜਿਹੜੀ ਤੁਸੀਂ ਗੱਲ ਕੀਤੀ ਹੈ ਇਜ਼ਮ, ਜਿਹੜੇ ਇਜ਼ਮ ਤਾਂ ਆਉਂਦੇ ਨੇ ਜਾਂਦੇ ਨੇ, ਥੋੜ੍ਹੀ ਦੇਰ ਆਪਣਾ ਪ੍ਰਭਾਵ ਕਰਦੇ ਨੇ, ਲੇਕਿਨ ਜਿਹੜਾ ਮੁਹੱਬਤ ਆ, ਇਹ ਮੁਹੱਬਤ ਦਾ ਇਜ਼ਮ ਐਸਾ ਹੈ, ਇਹ ਸਦੀਆਂ ਤੋਂ ਹਮੇਸ਼ਾ ਇਸ ਧਰਤੀ 'ਤੇ ਰਹੇਗਾ।
ਹੂੰ ਬਿਲਕੁਲ ਠੀਕ, ਬਿਲਕੁਲ ਠੀਕ।
ਅਤੇ ਇਸ ਕਰਕੇ ਮੇਰੀ ਜਿਹੜੀ ਮੁਹੱਬਤ ਦੀ ਸ਼ਾਇਰੀ ਦੇ ਵਿੱਚ ਵੀ ਬਹੁਤ ਡਾਇਮੈਂਸ਼ਨਸ ਨੇ, ਜਿੱਥੇ ਔ ਔਰਤ ਨਾਲ ਧੱਕਾ ਹੋਇਆ, ਬੱਚਿਆਂ ਦੀ, ਮਾਸੂਮ ਬੱਚਿਆਂ ਦੇ ਨਾਲ ਜ਼ਿਆਦਤੀ ਹੁੰਦੀ ਹੈ, ਇਹ ਸਾਰੀ ਉਹਨਾਂ ਪ੍ਰਤੀ ਮੇਰੀ ਮੁਹੱਬਤ ਦੀ ਸ਼ਾਇਰੀ ਹੈ।
ਬਹੁਤ। ਤੇ ਤੁਸੀਂ ਹੁਣ ਆਪਣੇ ਹਾਂ ਹਾਂ ਹੂੰ ਹਾਂ
ਅਤੇ ਮੁਹੱਬਤ ਦਾ ਜਿਹੜਾ ਇਜ਼ਮ ਕਦੇ ਖਤਮ ਨਹੀਂ ਹੋਏਗਾ, ਬਾਕੀ ਇਜ਼ਮ ਆਉਂਦੇ ਨੇ ਚਲੇ ਜਾਂਦੇ ਨੇ।
ਬਿਲਕੁਲ ਠੀਕ। ਤੁਸੀਂ ਬਿਲਕੁਲ ਠੀਕ ਕਹਿ ਰਹੇ, ਮੈਂ ਵੀ ਇਹ ਤੁਹਾਡੇ ਨਾਲ ਪੂਰਾ ਸਹਿਮਤ ਹਾਂ।
ਹੂੰ ਹੂੰ
ਅਤੇ ਹੁਣ ਤੁਸੀਂ ਕੁਝ ਆਪਣੀ ਇਸ ਗੱਲ ਦੀ ਪ੍ਰੌੜਤਾ ਲਈ ਕੋਈ ਇੱਕ ਗਜ਼ਲ ਸੁਣਾਓ ਸਾਨੂੰ ਜਾਂ ਨਜ਼ਮ ਸੁਣਾਓ।
ਮੈਂ ਇੱਕ ਨਜ਼ਮ ਸੁਣਾਉਣਾ। ਹਾਂ, ਥੋੜ੍ਹਾ ਜਿਹਾ ਇੰਤਜ਼ਾਰ ਕਰੀਂ, ਇਸ ਤੋਂ ਕਿੰਨਾ ਵੀ ਮੂੰਹ ਮੋੜੀ, ਇਸ ਦਾ ਰੇਸ਼ਾ ਰੇਸ਼ਾ ਤੋੜੀ, ਭਾਵੇਂ ਇੱਕ ਇੱਕ ਰਗ ਮਰੋੜੀ, ਤੇਰੇ ਲਈ ਮੇਰੇ ਮਨ ਦਾ ਰਿਸ਼ਤਾ, ਚੋਟ ਕੋਈ ਖਾ ਕੇ ਜਾਂ ਘਬਰਾ ਕੇ ਆਤਮ ਹੱਤਿਆ ਨਹੀਂ ਕਰੇਗਾ, ਅਣ ਆਈ ਮੌਤ ਨਹੀਂ ਮਰੇਗਾ।
ਹਾਂਜੀ ਹਾਂਜੀ। ਹੂੰ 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 ਵਾਹ ਵਾਹ ਵਾਹ।
ਇਹ ਤਾਂ ਸਾਰਾ ਦੁੱਖ ਸੁੱਖ ਸਹਿ ਕੇ, ਆਪਣੇ ਮਨ ਦੀ ਬਾਤ ਨੂੰ ਕਹਿ ਕੇ, ਕਵਿਤਾਵਾਂ ਦੀਆਂ ਕਲਮਾਂ ਲਾ ਕੇ, ਟਾਹਣੀ ਟਾਹਣੀ ਫੁੱਲ ਖਿੜਾ ਕੇ, ਆਸੇ ਪਾਸੇ ਨੂੰ ਮਹਿਕਾ ਕੇ, ਦਿਲ ਨੂੰ ਮਿੱਠਾ ਰੋਗ ਲਗਾ ਕੇ, ਆਪਣੀ ਉਮਰ ਪੂਰੀ ਪੁਗਾ ਕੇ ਘਰ ਆਪਣੇ ਨੂੰ ਮੁੜ ਜਾਏਗਾ।
ਹੂੰ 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 ਵਾਹ।
ਮੁੜ ਕੇ ਤੈਨੂੰ ਫੇਰ ਕਦੇ ਨਾ ਇੰਜ ਸਤਾਏਗਾ, ਆਤਮਘਾਤ ਨਹੀਂ ਕਰੇਗਾ, ਆਪਣੀ ਆਈ ਮੌਤ ਮਰੇਗਾ। ਤੂੰ ਮੇਰਾ ਇਤਬਾਰ ਕਰੀਂ, ਬਸ ਥੋੜ੍ਹਾ ਇੰਤਜ਼ਾਰ ਕਰੀਂ।
ਬਹੁਤ ਅੱਛੀ ਬੀਬਾ ਜੀ, ਬਹੁਤ ਵਧੀਆ, ਬਹੁਤ। ਬੀਬਾ ਜੀ, ਜਿਹੜੀ ਨਵੀਂ ਪੀੜ੍ਹੀ ਦੇ ਸ਼ਾਇਰ ਆ ਜਾਂ ਨਵੀਂ ਕਿਸਮ ਦੀ ਕਵਿਤਾ ਲਿਖ ਰਹੇ ਆ, ਜਾਂ ਜਿਹੜੇ ਮੁੰਡੇ ਹਾਲੇ ਮੁੰਡੇ ਜਾਂ ਲੜਕੀਆਂ ਬਿਲਕੁਲ ਵੱਖਰੇ ਤਰ੍ਹਾਂ ਦੇ ਤਜਰਬੇ ਕਰ ਰਹੇ ਆ, ਕੁਝ ਉਹਨਾਂ ਬਾਰੇ ਤੁਸੀਂ ਕੁਝ ਮੈਸੇਜ ਉਹਨਾਂ ਨੂੰ ਦੇਣਾ ਚਾਹੋਗੇ?
ਉਹ ਅੱਛੀ ਗੱਲ ਆ। ਉਹਦਾ ਕਾਰਨ ਆ ਵੀ ਜਦੋਂ ਅਸੀਂ ਯੰਗ ਏਜ ਦੇ ਵਿੱਚ ਅਸੀਂ ਆਏ ਹਾਂ, ਸਾਡੇ ਪਿੱਛੇ ਇੱਕ ਬਹੁਤ ਵੱਡੀ ਪੀੜ੍ਹੀ ਸੀ ਬਜ਼ੁਰਗਾਂ ਦੀ, ਉਹ ਸਾਡੀ ਸ਼ਾਇਰੀ ਨੂੰ ਸਮਝਦੇ ਸੀ ਵੀ ਯਾਰ ਇਹ ਕੀ ਲਿਖਦੇ ਨੇ।
ਹੂੰ ਹੂੰ ਹੂੰ
ਇਸ ਤਰ੍ਹਾਂ ਹੀ ਜਿਹੜੀ ਨਵੀਂ ਪੀੜ੍ਹੀ ਸਾਡੇ ਸਾਡੇ ਪੀੜ੍ਹੀਆਂ ਹੁਣ ਪਿੱਛੇ ਦੋ ਆ ਰਹੀਆਂ ਨੇ, ਔਰ ਵੱਖ ਵੱਖ ਸਮੇਂ ਦੇ ਨਾਲ ਕਿੰਨੀ ਤਬਦੀਲੀ ਹੋ ਗਈ, ਕਿੰਨੀਆਂ ਟੈਕਨੀਕਲ ਚੀਜ਼ਾਂ ਆ ਗਈਆਂ, ਇਸ ਕਰਕੇ ਉਹ ਸਾਰਾ ਮੈਂ ਤਾਂ ਉਹਨਾਂ ਨੂੰ ਸਵਾਗਤ ਕਰਦਾ।
ਹੂੰ ਬਹੁਤ ਵਧੀਆ, ਬਹੁਤ ਠੀਕ। ਅਤੇ ਬੀਬਾ ਜੀ, ਅਖੀਰ 'ਤੇ ਮੈਂ ਤੁਹਾਡੇ ਕੋਲੋਂ ਇਹ ਜਾਣਨਾ ਚਾਹੁੰਦਾ ਕਿ ਪਿੱਛੇ ਜਿਹੇ ਬੜਾ ਤੌਖਲਾ ਸੀ ਕਿ ਪੰਜਾਬੀ ਭਾਸ਼ਾ ਜਿਹੜੀ ਆ ਉਹ ਮਰ ਰਹੀ ਆ, ਖਤਮ ਹੋ ਰਹੀ ਆ, ਜਾਂ ਪੰਜਾਬੀ ਸ਼ਾਇਰੀ ਦਾ ਜਾਂ ਪੰਜਾਬੀ ਕਲਾਵਾਂ ਦਾ ਭਵਿੱਖ ਜਿਹੜਾ ਉਹ ਧੁੰਦਲਾ ਜਿਹਾ ਨਜ਼ਰ ਆਉਂਦਾ ਸੀ। ਤੁਸੀਂ ਕਿਵੇਂ ਸਮਝਦੇ ਹੋ ਕਿ ਪੰਜਾਬੀ ਸ਼ਾਇਰੀ ਦਾ ਮੁਕਾਮ ਕੀ ਆ ਵਿਸ਼ਵ ਦੇ ਪੱਧਰ ਦੇ ਉੱਤੇ? ਅਤੇ ਦੂਸਰਾ, ਜਿਹੜਾ ਪੰਜਾਬੀ ਸ਼ਾਇਰੀ ਤੋਂ ਉਪਰਾਮਤਾ ਹੋ ਰਹੀ ਆ ਪਾਠਕ ਨੂੰ, ਉਹਦਾ ਕਾਰਨ ਜੇ ਸੰਖੇਪ 'ਚ ਦੱਸ ਸਕੋ ਜਾਂ ਉਹਦਾ ਹੱਲ ਸੁਲਝਾ ਸਕੋ ਕਿ ਸਾਡੇ ਸਾਹਮਣੇ ਸੌ ਕਿਤਾਬਾਂ ਪਾਠਕ ਦੀਆਂ ਹੁੰਦੀਆਂ ਅਤੇ ਉਹ ਕਵਿਤਾ ਦੀ ਕਿਤਾਬ ਨੂੰ ਹੱਥ ਨਹੀਂ ਲਾਉਂਦਾ, ਉਹਦਾ ਕਾਰਨ ਕੀ ਆ? ਕੀ ਕੁਛ ਉਹਦਾ ਸੁਧਾਰ ਕਰਨ ਦੀ ਗੁੰਜਾਇਸ਼ ਹੈ?
ਕਾਰਨ ਇਹ ਹੈ ਵੀ ਹੁਣ ਇਹ ਬਹੁਤਾ ਪਬਲਿਸ਼ਰਸ ਦਾ ਕਸੂਰ ਆ। ਜਿਹੜੇ ਪਬਲਿਸ਼ਰਸ ਨੇ ਉਹ ਪੈਸਾ ਲੈਂਦੇ ਨੇ ਅਤੇ ਕਿਤਾਬ ਛਾਪ ਦਿੰਦੇ ਨੇ, ਅਤੇ ਜਿਹੜਾ ਲੇਖਕ ਹੈ ਉਹ ਜਦੋਂ ਕੱਚਾ ਪਿੱਲਾ ਜੋ ਵੀ ਹੈਗਾ ਛਪ ਜਾਂਦਾ ਅਤੇ ਉਹ ਕਿਤਾਬਾਂ ਮੁਫਤ ਵੰਡ ਦਿੰਦੇ ਨੇ।
ਹੂੰ ਹੂੰ
ਅੱਗੇ ਜਿਹੜੇ ਪਬਲਿਸ਼ਰ ਹੁੰਦੇ ਸੀ ਉਹ ਖਰੜਾ ਲੈਂਦੇ ਸੀ, ਉਸ ਤੋਂ ਬਾਅਦ ਉਹਨੂੰ ਦੇਖਦੇ ਸੀ ਧਿਆਨ ਦੇ ਨਾਲ, ਫਿਰ ਲੇਖਕ ਨੂੰ ਸਾਫ਼ ਕਹਿ ਦਿੰਦੇ ਸੀ ਵੀ ਨਹੀਂ, ਤੂੰ ਹਲੇ ਹੋਰ ਕੰਮ ਕਰ।
ਹੂੰ ਹਾਂ ਬਿਲਕੁਲ, ਹਾਂ ਠੀਕ,
ਅਤੇ ਹੁਣ ਸਾਡੇ ਕੋਲੇ ਵੀ ਜਿਹੜੇ ਨਵੇਂ ਜਨਰੇਸ਼ਨ ਦੇ ਬੱਚੇ ਆਉਂਦੇ ਨੇ, ਮੈਂ ਉਹਨਾਂ ਨੂੰ ਕਹਿੰਦਾ ਵੀ ਲਾਇਬ੍ਰੇਰੀ ਜਾਓ, ਜੋ ਲਿਖਦੇ ਹੋ ਠੀਕ ਹੈ, ਸੰਭਾਲੋ, ਫਾਈਲ 'ਚ ਲਾਓ ਆਪਣੀ 'ਚ, ਲੇਕਿਨ ਲਾਇਬ੍ਰੇਰੀ ਦੇ ਵਿੱਚ ਜਾ ਕੇ ਵਧੀਆ ਕਿਤਾਬਾਂ ਪੜ੍ਹੋ, ਫਿਰ ਤੁਹਾਨੂੰ ਪਤਾ ਲੱਗੇਗਾ ਤੁਸੀਂ ਕਿੱਥੇ ਖੜ੍ਹੇ ਹੋ ਕਿ ਅੱਗੇ ਜਿਹੜੇ ਹੋਰ ਲੇਖਕ ਕਿੱਦਾਂ ਲਿਖ ਰਹੇ ਨੇ।
ਹਾਂ ਠੀਕ, ਹੂੰ
ਸੋ ਇਸ ਕਰਕੇ ਜਿਹੜੀ ਨਵੀਂ ਜਨਰੇਸ਼ਨ ਆ ਉਹ ਆਪਣਾ ਕੰਮ ਕਰ ਰਹੀ ਹੈ, ਇਹ 'ਚ ਕੋਈ ਸ਼ੱਕ ਨਹੀਂ।
ਹੂੰ।
ਅਤੇ ਇਸ ਤਰ੍ਹਾਂ ਹੀ ਕਾਫਲਾ ਚੱਲ ਰਿਹਾ, ਸਦੀਆਂ ਤੋਂ ਚੱਲ ਰਿਹਾ ਬਸ।
ਹਾਂ, ਠੀਕ ਹੈ, ਠੀਕ।
ਹਾਂ
ਤੇ ਬੀਬਾ ਜੀ, ਤੁਹਾਡਾ ਧੰਨਵਾਦ ਕਰਨ ਤੋਂ ਪਹਿਲਾਂ ਮੈਂ ਇੱਕ ਵਾਰ ਇਹ ਪੁੱਛਣਾ ਚਾਹੁੰਦਾ ਕਿ ਵੀ ਆਨੰਦ ਭਇਆ ਤੋਂ ਬਾਅਦ ਵੀ ਤੁਸੀਂ ਕੁਛ ਲਿਖਿਆ, ਤੇ ਦੂਸਰਾ ਜੇ ਤੁਸੀਂ ਕੁਛ ਇੱਕ ਮਿੰਟ 'ਚ ਕੋਈ ਗੱਲ ਕਰਨੀ ਹੋਏ ਤਾਂ ਕੁਝ ਨਵਾਂ ਜੇ ਕੁਛ ਲਿਖ ਰਹੇ ਤਾਂ।
ਹਾਂ, ਨਹੀਂ, ਆਨੰਦ ਭਇਆ ਤੋਂ ਬਾਅਦ ਮੈਂ ਲਿਖ ਰਿਹਾ ਇੱਕ ਹੁਣ ਇਸ ਵਕਤ ਲੰਮੀ ਕਵਿਤਾ 'ਤੇ ਮੈਂ ਕੰਮ ਕਰ ਰਿਹਾ, ਉਹ ਤਕਰੀਬਨ ਚਾਲੀ ਕੁ ਪੇਜ ਦੀ ਕਵਿਤਾ ਹੋ ਚੁੱਕੀ ਹੈ।
ਠੀਕ ਠੀਕ ਹੈ। ਹਾਂ,
ਅਤੇ ਮੇਰਾ ਖਿਆਲ ਆ ਪੰਜਾਹ ਸੱਠ ਪੇਜ ਦੀ ਇੱਕ ਲੰਮੀ ਕਵਿਤਾ ਦੇ ਨਾਲ ਮੈਂ ਇਹਨੂੰ ਮੈਂ ਸਮਝਾਂਗਾ ਕਿ ਮੇਰੀ ਜ਼ਿੰਦਗੀ ਦੀ ਇਹੀ ਪ੍ਰਾਪਤੀ ਹੋਈ।
ਬਹੁਤ ਅੱਛਾ, ਬਹੁਤ ਅੱਛਾ, ਬਹੁਤ ਅੱਛਾ ਜੀ। ਅਸੀਂ ਆਸ ਕਰਦੇ ਹਾਂ ਕਿ ਤੁਹਾਡੀ ਇਹ ਪ੍ਰਾਪਤੀ ਵੀ ਉੱਦਾਂ ਹੀ ਸਿਰੇ ਲੱਗੇ ਔਰ ਆਪਣਾ ਨਾਂ ਬਣਾਏ ਜਿਵੇਂ ਤੁਹਾਡੀਆਂ ਪਹਿਲੀਆਂ ਸਾਰੀਆਂ ਪ੍ਰਾਪਤੀਆਂ ਨੇ ਕੀਤਾ। ਮੈਂ ਆਪਣੇ ਸਰੋਤਿਆਂ ਵੱਲੋਂ ਔਰ ਪ੍ਰਸਾਰ ਭਾਰਤੀ ਵੱਲੋਂ ਔਰ ਆਪਣੇ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਟੂਡੀਓ 'ਚ ਆ ਕੇ ਆਪਣੇ ਵਡਮੁੱਲੇ ਵਿਚਾਰ, ਆਪਣੀਆਂ ਕਵਿਤਾਵਾਂ, ਆਪਣੇ ਜਿਹੜੀ ਆਰਟ ਦਾ ਜਿਹੜੀ ਪ੍ਰੋਸੈਸ ਆ, ਕੰਮ ਕਰਨ ਦਾ ਪ੍ਰੋਸੈਸ ਅਤੇ ਆਪਣੀ ਜ਼ਿੰਦਗੀ ਦੇ ਬਾਰੇ ਸਾਨੂੰ ਸਾਰਿਆਂ ਨੂੰ ਦੱਸਿਆ, ਅਤੇ ਉਮੀਦ ਹੈ ਕਿ ਅਗਲੀ ਪੀੜ੍ਹੀ ਅਤੇ ਸਾਡੇ ਸਰੋਤੇ ਇਹਦੇ ਤੋਂ ਬਹੁਤ ਇੱਕ ਚਾਨਣ ਲੈਣਗੇ, ਇੱਕ ਦਿਸ਼ਾ ਲੈਣਗੇ। ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਡਾਕਟਰ ਰਵਿੰਦਰ।
ਹੁਣੇ ਤੁਸੀਂ ਸੁਣ ਰਹੇ ਸੀ ਬੀਬਾ ਬਲਵੰਤ ਨਾਲ ਕੀਤੀ ਮੁਲਾਕਾਤ। ਮੁਲਾਕਾਤ ਕਰ ਰਹੇ ਸਨ ਡਾਕਟਰ ਰਵਿੰਦਰ। ਤੇ ਇਸ ਦੇ ਨਾਲ ਹੀ ਸਿਰਜਨਾ ਦਾ ਇਹ ਸੰਦਲੀ ਸਫ਼ਰ ਇੱਥੇ ਹੀ ਮੁੱਕਦਾ ਏ। ਅਗਲਾ ਅੰਕ ਲੈ ਕੇ ਫਿਰ ਹਾਜ਼ਰ ਹੋਵਾਂਗੇ। ਨਮਸਕਾਰ। ਪੇਸ਼ਕਸ਼ ਮੁਹੰਮਦ ਇਮਤਿਆਜ਼। ਸਿਰਜਣਾ।